ਭਾਰਤੀ ਜਨਤਾ ਪਾਰਟੀ ਹਲਕਾ ਰਾਜਪੁਰਾ ਦੇ ਇੰਚਾਰਜ ਜਗਦੀਸ਼ ਸਿੰਘ ਕੁਮਾਰ ਜੱਗਾ ਦੀ ਅਗਵਾਈ ਦੇ ਵਿੱਚ ਹੋਈ ਕਿਸਾਨ ਮਜ਼ਦੂਰ ਫਤਿਹ ਰੈਲੀ ਨੂੰ ਅੱਜ ਭਰਵਾਂ ਹੁੰਗਾਰਾ ਰਾਜਪੁਰਾ ਦੀ ਅਨਾਜ ਮੰਡੀ 'ਚ ਉਦੋਂ ਮਿਲਿਆ ਜਦੋਂ ਉਹਨਾਂ ਦੀ ਸੋਚ ਤੋਂ 3 ਗੁਣਾ ਜ਼ਿਆਦਾ ਇਕੱਠ ਹੋ ਗਿਆ। ਉੱਥੇ ਵੀ ਇਸ ਵਿਸ਼ੇਸ਼ ਰੈਲੀ ਦੇ ਵਿੱਚ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਦੇ ਨਾਲ ਸਾਬਕਾ ਕੇਂਦਰੀ ਮੰਤਰੀ ਮਹਾਰਾਣੀ ਪਰਨੀਤ ਕੌਰ, ਬੀਬਾ ਜੈਇੰਦਰ ਕੌਰ, ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ, ਕਾਰਜਕਾਰਨੀ ਪ੍ਰਧਾਨ ਅਸ਼ਵਨੀ ਸ਼ਰਮਾ, ਜਨਰਲ ਸਕੱਤਰ ਤਰੁਣ ਚੁੱਘ, ਮਨਪ੍ਰੀਤ ਬਾਦਲ ਅਤੇ ਭਾਜਪਾ ਪੰਜਾਬ ਮਹਿਲਾ ਮੋਰਚਾ ਦੀ ਪ੍ਰਧਾਨ ਬੀਬਾ ਜੈਇੰਦਰ ਕੌਰ ਅਤੇ ਹੋਰ ਭਾਜਪਾ ਆਗੂਆਂ ਨੇ ਸ਼ਿਰਕਤ ਕੀਤੀ।
ਬੜੀ ਕਾਮਯਾਬ ਰੈਲੀ ਹੋਈ ਆ ਜੀ। ਅੱਜ ਇਸ ਗੱਲ ਦੀ ਸਾਡੇ ਬੀਜੇਪੀ ਨੂੰ, ਸਾਡੇ ਬੀਜੇਪੀ ਦੇ ਉਰੇ ਪ੍ਰਧਾਨ ਨੂੰ, ਕੱਲੇ ਕੱਲੇ ਵਰਕਰ ਨੂੰ ਦੇਖੋ ਅੱਜ ਚਾਅ ਚੜਿਆ ਹੋਇਆ, ਖੁਸ਼ੀ ਆ ਵੀ ਕਿਸਾਨਾਂ ਦੀ ਜਿੱਤ ਦੇ ਵਿੱਚ ਉਹਨਾਂ ਦੀ ਖੁਸ਼ੀ 'ਚ ਅਸੀਂ ਸ਼ਰੀਕ ਹੋ ਰਹੇ ਹਾਂ। ਹੋਰ ਇਹ ਤੋਂ ਬੜੀ ਗੱਲ ਆ, ਸਾਨੂੰ ਮੌਕਾ ਦਿੱਤਾ।
ਪੰਜਾਬ ਦੀ ਅੱਜ ਦੀ ਰੈਲੀ ਹੰਕਾਰ ਹੈ ਪੰਜਾਬ ਦੇ ਕਿਸਾਨ ਔਰ ਮਜ਼ਦੂਰਾਂ ਦੀ, ਪੰਜਾਬੀਆਂ ਦੀ, ਕਿ ਹੁਣ ਜਿਹੜੀ ਤਿੱਕੜੀ ਤਿਹਾੜ ਜੇਲ੍ਹ ਰਿਟਰਨ ਤਿੱਕੜੀ ਰੋਜ਼ ਲੁੱਟਣ ਦੀਆਂ ਯੋਜਨਾਵਾਂ ਪੰਜਾਬ ਨੂੰ ਬਣਾ ਰਹੀ ਹੈ, ਇਹ ਪੰਜਾਬ ਨੂੰ ਲੁੱਟਣ ਦੀਆਂ ਯੋਜਨਾਵਾਂ ਕਾਮਯਾਬ ਨਹੀਂ ਹੋਣ ਦੇਗੀ। ਅੱਜ ਦੀ ਫਤਿਹ ਰੈਲੀ 'ਚ ਅਸੀਂ ਆਵਾਹਨ ਕੀਤਾ ਔਰ ਪੂਰੀ ਹਜੂਮ ਨੇ ਪੰਜਾਬ ਵੱਲੋਂ ਹੁੰਕਾਰਾ ਭਰਿਆ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਰਾਖਿਆਂ ਵੱਲੋਂ ਕੰਮ ਕਰੇਗੀ। ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰਾ ਔਰ ਅਸੀਂ ਭਾਰਤੀ ਜਨਤਾ ਪਾਰਟੀ ਵਚਨਬੱਧਤਾ ਨਾਲ।
ਅੱਜ ਸਾਡੀ ਰੈਲੀ ਸੀਗੀ, ਬੜੀ ਵਧੀਆ ਹੋਈ ਹੈ, ਲੋਕਾਂ ਨੇ ਬੜਾ ਹੁੰਗਾਰਾ ਦਿੱਤਾ ਹੈਗਾ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਣਾ ਬੀਜੇਪੀ ਦੀ ਸਰਕਾਰ।